ਇਸ ਮੰਦਿਰ ਦੇ ਵਿੱਚ ਰਾਤ ਨੂੰ ਅੱਠ ਵਜੇ ਤੋਂ ਬਾਅਦ ਕੋਈ ਰਹਿ ਨਹੀਂ ਸਕਦਾ। ਜਿਹੜੇ ਪੁਜਾਰੀ ਨੇ ਉਹ ਵੀ ਜਿੰਦੇ ਕੁੰਡੇ ਲਾ ਕੇ ਥੱਲੇ ਚਲੇ ਜਾਂਦੇ ਨੇ। ਇਸ ਜਗ੍ਹਾ ਤੇ ਬਾਬਾ ਭੈਰੋਨਾਥ ਪ੍ਰਗਟ ਹੋਇਆ ਸੀ, ਜਿਹੜਾ ਤੁਹਾਨੂੰ ਅੰਦਰ ਚੱਲ ਕੇ ਵਿਖਾਵਾਂਗੇ। ਕਹਿੰਦੇ ਵੱਡੀ ਤੋਂ ਵੱਡੀ ਸੁੱਖ ਸੁੱਖ ਲੋ, ਜੇ ਕਿਸੇ ਨੇ ਬਾਹਰ ਜਾਣਾ ਹੈ, ਕੋਰਟ ਕਚਹਿਰੀ ਦਾ ਕੰਮ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਉਹ ਸਾਰੀ ਇੱਥੇ ਆ ਕੇ ਹੱਲ ਹੋ ਜਾਂਦੀ ਹੈ। ਭੈਰਵਨਾਥ ਦੀ ਇੱਥੇ ਬਹੁਤ ਵੱਡੀ ਮੂਰਤੀ ਲੱਗੀ ਹੋਈ ਹੈ ਤੇ ਨਾਲ ਉਹਨਾਂ ਦੇ ਦਰਵੇਸ਼, ਆਪਾਂ ਕੁੱਤਾ ਕਹਿ ਦਈਏ ਬੇਸ਼ੱਕ ਦਰਵੇਸ਼ ਕਹਿ ਦਈਏ ਨਾ, ਉਹਨਾਂ ਦੀ ਜਿਹੜੀ ਮੂਰਤੀ ਲੱਗੀ ਹੋਈ ਹੈ। ਭੈਰਵਨਾਥ ਦਾ ਇੱਕ ਮੰਦਿਰ ਤਾਂ ਕਾਸ਼ੀ ਦੇ ਵਿੱਚ ਹੈ ਤੇ ਦੂਜਾ ਜਿਹੜਾ ਇੱਥੇ ਆ ਸਿਸਵਾ ਡੈਮ ਦੇ ਕੋਲੇ, ਆਪਾਂ ਚੰਡੀਗੜ੍ਹ ਦੇ ਲਾਗੇ ਤਾਗੇ ਆ, ਸਿਸਵਾ ਪਿੰਡ ਪੈਂਦਾ। ਤੇ ਦੂਜਾ ਜਿਹੜਾ ਇਹ ਭੈਰਵਨਾਥ ਦਾ ਮੰਦਿਰ ਹੈ, ਇੱਥੇ ਗੋਬਿੰਦੇ ਦੀ ਪਤਨੀ ਹੈ ਜਿਹੜੀ, ਉਹ ਵੀ ਆਉਂਦੀ ਰਹਿੰਦੀ ਆ ਗੀ, ਇੱਥੇ ਆ ਕੇ ਮੱਥਾ ਟੇਕਦੀ ਆ। ਉਹਨਾਂ ਉਹ ਕਹਿੰਦੀ ਆ ਵੀ ਮੇਰੀ ਬਹੁਤ ਜ਼ਿਆਦਾ ਸ਼ਰਧਾ ਤੇ ਮੇਰੀਆਂ ਕਈ ਸੁੱਖਾਂ ਇੱਥੇ ਆ ਕੇ ਜਿਹੜੀਆਂ ਪੂਰੀਆਂ ਹੋਈਆਂ ਨੇ। ਦੋਸਤੋ, ਦੱਸ ਦਈਏ ਵੀ ਇੱਥੇ ਜਿਹੜੀ ਸ਼ਰਾਬ ਚੜ੍ਹਦੀ ਆ, ਸ਼ਰਾਬ ਚੜਾ ਕੇ ਕਹਿੰਦੇ ਤੁਸੀਂ ਕੋਈ ਵੀ ਕੰਮ ਹੈ ਜਿਹੜਾ ਉਹ ਕਢਾ ਸਕਦੇ ਹੋਗੇ। ਤਾਂ ਆਪਾਂ ਬਾਬਾ ਭੈਰਵਨਾਥ ਦੇ ਮੰਦਿਰ ਦੇ ਵਿੱਚ ਆਏ ਸੀ, ਬਿਲਕੁਲ ਸਿਸਮਾ ਡੈਮ ਦੇ ਲਾਗੇ ਤੇ ਪਹਾੜਾਂ ਦੀ ਲੋਕੇਸ਼ਨ ਆ। ਕਹਿੰਦੇ ਇਸ ਮੰਦਿਰ ਦੇ ਵਿੱਚ ਅੱਠ ਵਜੇ ਤੋਂ ਬਾਅਦ ਕੋਈ ਰਹਿੰਦਾ ਨਹੀਂ ਹੈਗਾ, ਇਸ ਮੰਦਿਰ ਨੂੰ ਖਾਲੀ ਕਰਕੇ ਜਿਹੜੇ ਨੀਚੇ ਚਲੇ ਜਾਂਦੇ ਆ। ਉਹਦਾ ਕੀ ਕਾਰਨ ਹੈ ਉਹ ਵੀ ਆਪਾਂ ਦੱਸਾਂਗੇ। ਪਹਿਲਾਂ ਆ ਤੁਹਾਨੂੰ ਦਿਖਾ ਦਾਂ, ਇੱਧਰ ਬਾਬਾ ਭੈਰਵਨਾਥ ਜੀ ਦੀ ਬਹੁਤ ਵੱਡੀ ਮੂਰਤੀ ਬਣੀ ਹੋਈ ਆ। ਕਹਿੰਦੇ ਇੰਡੀਆ ਦੇ ਵਿੱਚ ਸਿਰਫ ਭੈਰਵਨਾਥ ਦੇ ਦੋ ਮੰਦਿਰ ਆ, ਇੱਕ ਕਾਸ਼ੀ ਦੇ ਵਿੱਚ ਆ ਤੇ ਦੂਜਾ ਜਿਹੜਾ ਇਹ ਆ। ਸੁੱਖ ਕੋਈ ਵੀ ਹੈ ਕਹਿੰਦੇ ਹਰੇਕ ਹੈ ਜਿਹੜੀ ਇੱਥੇ ਪੂਰੀ ਹੁੰਦੀ ਆ, ਭਾਵੇਂ ਵੀਜ਼ਾ ਨਹੀਂ ਲੱਗਦਾ ਹੈ ਨਾ, ਜਾਂ ਕੋਈ ਤੁਹਾਡਾ ਕੋਰਟ ਕਚਹਿਰੀ ਦਾ ਕੰਮ ਹੈ, ਕੋਈ ਵੀ ਹੈ ਜਿਹੜਾ ਤੁਹਾਡਾ ਜਿਹੜੀ ਸੁੱਖ ਹੈ ਉਹ ਪੂਰੀ ਹੁੰਦੀ ਹੈ। ਪਿੱਛੇ ਜੇ ਇੱਥੇ ਗੋਵਿੰਦਾ ਪਤਨੀ ਹੈ ਨਾ, ਆ ਗੋਵਿੰਦੇ ਦੀ ਪਤਨੀ, ਬਾਲੀਵੁੱਡ ਦਾ ਜਿਹੜਾ ਐਕਟਰ ਹੈ ਗੋਵਿੰਦਾ, ਉਸਦੀ ਪਤਨੀ ਵੀ ਆਈ ਸੀ ਇੱਥੇ, ਉਹ ਆ ਕੇ ਇੱਥੇ ਜਿਹੜਾ ਮੱਥਾ ਟੇਕ ਕੇ ਜਾਂਦੀ ਹੈ। ਆਜੋ ਆਪਾਂ ਥੋੜ੍ਹੀ ਜਿਹੀ ਮੂਰਤ ਦਿਖਾ ਦਈਏ ਬਾਬੇ ਦੀ। ਤੇ ਆਹ ਦੇਖੋ ਕਿੱਡੀ ਉੱਚੀ ਜਿਹੜੀ ਇੱਥੇ ਬਾਬਾ ਭੈਰਵਨਾਥ ਜੀ ਦੀ ਮੂਰਤ ਬਣੀ ਹੋਈ ਹੈ, ਨਾਲ ਜਿਹੜਾ ਉਹਨਾਂ ਦੇ ਦਰਵੇਸ਼ ਹੈ ਨਾ ਤੇ ਉਹਨਾਂ ਦੀ ਸਵਾਰੀ ਦੂਜੇ ਪਾਸੇ ਉਹਨਾਂ ਦੀ ਜਿਹੜੀ ਬਹੁਤ ਵੱਡੀ ਮੂਰਤ ਬਣੀ ਹੋਈ ਆ। ਤੇ ਆਲੇ ਦਾਲੇ ਜਿਹੜੀਆਂ ਪਹਾੜੀਆਂ ਨੇ ਬਿਲਕੁਲ ਬਿਲਕੁਲ ਸਿਸਵਾ ਡੈਮ ਦੇ ਜਿਹੜਾ ਆਪਾਂ ਲਾਗੇ ਆ। ਤੇ ਇੱਥੋਂ ਦਾ ਕੀ ਇਤਿਹਾਸ ਹੈ ਇਸ ਮੰਦਿਰ ਦਾ? ਇਹ ਤਕਰੀਬਨ ਇਸ ਮੰਦਿਰ ਨੂੰ ਪੰਜ ਸੌ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ, ਕੋਈ ਅੱਜ ਦਾ ਨਹੀਂ ਹੈਗਾ। ਤੇ ਇੱਥੇ ਬਾਬਾ ਭੈਰਵਨਾਥ ਜੀ ਜਿਹੜੇ ਪ੍ਰਗਟ ਹੋਏ ਸੀ, ਲਾਲ ਭੈਰਵਨਾਥ ਜੀ, ਤੇ ਉਹਨਾਂ ਦਾ ਕੀ ਇਤਿਹਾਸ ਹੈ? ਆਜੋ ਆਪਾਂ ਨਾਲ ਤਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ ਤੇ ਨਾਲੇ ਇੱਥੋਂ ਦੇ ਜੋ ਵੀ ਬਾਬਾ ਜੀ ਨੇ ਆਪਾਂ ਉਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ, ਤੁਹਾਨੂੰ ਲੋਕੇਸ਼ਨ ਦੱਸਾਂਗੇ ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਤੇ ਕੀ ਕੀ ਚਮਤਕਾਰ ਜਿਹੜੇ ਇੱਥੇ ਹੋਏ ਨੇ। ਤੇ ਆਜੋ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਫਿਰ। ਤਾਂ ਬਾਬਾ ਭੈਰਵਨਾਥ ਦੇ ਮੰਦਿਰ ਦੇ ਅੰਦਰ, ਅੱਛਾ ਬਾਬਾ ਜੀ, ਇਸ ਮੰਦਿਰ ਦਾ ਕੀ ਇਤਿਹਾਸ ਹੈ ਥੋੜਾ ਜਿਹਾ ਦੱਸੋਗੇ?
ਇਹ ਪ੍ਰਗਟ ਹੋਇਆ ਸੀ ਇੱਥੇ ਲਾਲ ਭੈਰਵ ਮੰਦਿਰ, ਇੱਕ ਬਨਾਰਸ ਕਾਸ਼ੀ 'ਚ ਆ ਜੀ, ਇੱਕ ਆ ਸਿਸਵਾਂ 'ਚ।
ਅੱਛਾ ਜੀ, ਬਾਬਾ ਭੈਰਵਨਾਥ ਜੀ ਪ੍ਰਗਟ ਹੋਏ ਸੀ?
ਹਾਂ ਜੀ, ਇਹ ਲਾਲ ਭੈਰਵ ਜੀ।
ਠੀਕ। ਅੱਛਾ ਜੀ।
ਜਿਹੜਾ ਕਾਲਾ ਭੈਰਵ ਵੈਸ਼ਨੋ ਦੇਵੀ ਆ।
ਠੀਕ ਹੈ ਜੀ।
ਇਹ ਲਾਲ ਭੈਰਵ ਜੀ।
ਕਿਹੜਾ ਜੀ ਇਹਨਾਂ ਦੇ ਵਿੱਚੋਂ ਭੈਰੋ?
ਭੈਰੋਂ ਜੀ ਇਹ ਸਾਹਮਣੇ ਆ ਜੀ, ਇੱਧਰ ਦੁਰਗਾ ਮਾਤਾ।
ਅੱਛਾ ਜੀ। ਅੱਛਾ, ਇੱਧਰ ਦੁਰਗਾ ਮਾਤਾ ਜੀ।
ਹਾਂਜੀ।
ਅੱਛਾ ਬਾਬਾ, ਸੁੱਖਾ ਕਿਹੜੇ ਕਿਹੜੇ ਪੂਰੇ ਹੁੰਦੇ ਨੇ ਇੱਥੇ?
ਇੱਥੇ ਜਿਹੜੇ ਥੋੜ੍ਹੀ ਮਨ ਮਾ ਭੀੜ ਪਈ ਵੀ ਕੋਈ ਕੀ ਚੱਲਦਾ, ਕੋਈ ਕਿਸੇ ਦਾ ਕੁਛ ਵੀ ਆ, ਥੋੜ੍ਹੀ ਘਰਾਂ ਬੈਠੋ ਸੁੱਖੋ ਬਾਬੇ ਨੂੰ ਵੀ ਬਾਬਾ ਜੀ ਸਾਡਾ ਕੇਸ ਰਫਾ ਦਫਾ ਹੋ ਜਾਵੇ, ਵੀ ਅਸੀਂ ਦਰਸ਼ਨ ਕਰਨ ਆਉਂਗੇ ਤੇਰੇ।
ਅੱਛਾ ਜੀ।
ਹਾਂਜੀ।
ਅੱਛਾ, ਜਿੱਦਾਂ ਬਾਹਰ ਲਾ ਜਾਂਦੇ ਆ ਲੋਕ ਹੈ ਨਾ ਉਹਨੂੰ ਕੈਨੇਡਾ, ਅਮਰੀਕਾ, ਉਹ ਵੀ ਪੂਰਾ ਹੋ ਜਾਂਦਾ ਕੰਮ?
ਉਹਦੇ ਤਾਂ ਮਾਂ ਬਾਪ ਆ ਕੇ ਅਰਦਾਸ ਕਰਾਉਂਦੇ ਜੀ, ਉਨਕੇ ਪੂਰੇ ਹੁੰਦੇ, ਉਨਕੇ ਜਿਹੜੇ ਕਿ ਪਾਸ ਨਹੀਂ ਨਾ ਬਣਦੇ ਪੇਪਰ, ਉਨਕੇ ਇੱਥੇ ਤੇ ਲੱਗ ਕੇ ਜਾਣੇ ਜੀ, ਤਾਂ ਨਿਆਣੇ ਨਾਲ ਜਾਣਾ ਬਾਹਰ ਜੀ ਬੱਚੇ ਨੇ, ਚਾਹੇ ਮੁੰਡਾ ਚਾਹੇ ਕੁੜੀ, ਬੱਚੇ ਦਾ ਬੱਚਾ ਹੀ ਆ।
ਫਿਰ ਆ ਜਾਂਦੇ ਲੋਕ ਇੱਥੇ ਸੁੱਖਾਂ ਦੇਣ ਜਦੋਂ ਪੂਰੇ?
ਹਾਂ ਜੀ ਹਾਂ, ਉਹਦੇ ਉਹਦੇ ਘਰ ਦੇ ਆਉਂਗੇ ਜੀ ਸਾਲ ਬਾਅਦ, ਬੱਚੇ ਵੀ ਆਉਂਗੇ, ਛੁੱਟੀ ਆਉਂਗੇ ਜਦ ਬੱਚੇ।
ਜੇ ਮਤਲਬ ਕੋਈ ਸੁੱਖ ਨਾ ਪੂਰੀ ਕਰੇ ਤਾਂ ਉਹਦੇ ਨਾਲ ਫਿਰ ਕੋਈ ਵਾਪਰਦੀ ਵੀ ਹੈ ਘਟਨਾ?
ਉਹ ਤਾਂ ਫਿਰ ਨਹੀਂ ਪੂਰੀ ਕਰੂੰਗੇ ਤਾਂ ਵਾਪਰਨੀ ਆ ਫਿਰ ਤਾਂ।
ਅੱਛਾ ਜੀ।
ਹਾਂ, ਜਿਹੜੇ ਸੁੱਖੂਗੇ ਆਪਣਾ ਮਨ ਮਾ ਜੀ, ਉਹ ਤਾਂ ਵਾਪਰਨੀ ਹੈ ਜੀ।
ਅੱਛਾ ਬਾਬਾ ਜੀ, ਇੱਥੇ ਸੁੱਖ ਸੁੱਖ ਨਹੀਂ ਹੋਵੇ ਤਾਂ ਕੀ ਪ੍ਰਸ਼ਾਦ ਲੈ ਕੇ ਆਉਣਾ ਪੈਂਦਾ?
ਫਿਰ ਇੱਥੇ ਦੇ ਲੱਡੂ ਲਿਆ, ਗੁਲਗੁਲੇ ਲਿਆ, ਪਤਾਸੇ, ਦਾਰੂ ਦੀ ਬੋਤਲ।
ਦਾਰੂ ਵੀ ਚੜ੍ਹਦੀ ਹੈ ਜੀ?
ਹਾਂ ਜੀ, ਦਾਰੂ ਚੜ੍ਹਦੀ ਪਈ।
ਕਿਹੜੀ ਕਿਹੜੀ ਦਾਰੂ ਜੀ?
ਇਹ ਤਾਂ ਜੀ ਜਿਹੜੀ ਮਰਜ਼ੀ ਬੰਦਾ ਸੁੱਖੂਗਾ ਜੀ, ਉਹ ਤਾਂ ਚੜ੍ਹਨੀ ਚੜ੍ਹਨੀ ਆ।
ਇਸ ਟਾਈਮ ਵੀ ਚੜੀ ਹੋਈ ਹੈ?
ਇੱਥੇ ਵੀ ਪਈਆਂ ਪੇਟੀਆਂ ਪਈਆਂ ਜੀ।
ਅੱਛਾ ਅੱਛਾ, ਇਹ ਪੇ- ਪੇਟੀਆਂ ਦਾਰੂ ਦੀਆਂ ਨੇ। ਤੇ ਆਹ ਦੇਖੋ ਬਈ, ਸ਼ਰਾਬ ਹੈ ਜਿਹੜੀ ਇਹ ਚੜ੍ਹਦੀ ਆ। ਇਧਰਲੇ ਪਾਸੇ ਵੀ ਜਿਹੜਾ ਬੋਤਲਾਂ ਪਈਆਂ ਨੇਗੀਆਂ। ਅੱਛਾ ਬਾਬਾ, ਲੋਕੇਸ਼ਨ ਦੱਸ ਦਿਓ ਥੋੜੀ ਜੀ, ਮੰਦਿਰ ਹੈ ਕਿੱਥੇ ਆ?
ਇਹ ਸਿਸਵਾਂ ਬੱਦੀ ਰੋਡ ਪਰ ਆ ਜੀ।
ਚੰਡੀਗੜ੍ਹ ਦੇ ਵਿੱਚ?
ਨਾ, ਮੋਹਾਲੀ ਜ਼ਿਲ੍ਹੇ 'ਚ।
ਮੋਹਾਲੀ ਜ਼ਿਲ੍ਹੇ 'ਚ।
ਹਾਂਜੀ।
ਠੀਕ ਆ। ਸੁੱਖ ਵਿਲਾਸ ਬਾਦਲਾਂ ਦਾ ਜਿਹੜਾ ਤੁਸੀਂ ਪੈਲਸ ਆ ਵੇਖਿਆ ਹੋਣਾ, ਉਹਦੇ ਬਿਲਕੁਲ ਨੇੜੇ ਆ ਨਾ। ਬਾਕੀ ਲੋਕੇਸ਼ਨ ਲਾ ਲਓ ਫੋਨ ਤੇ, ਤੁਸੀਂ ਵੇਖ ਸਕਦੇ। ਤਾਂ ਬਾਬਾ ਜੀ, ਬਹੁਤ ਜ਼ਿਆਦਾ ਸ਼ੁਕਰੀਆ, ਧੰਨਵਾਦ ਜੀ ਤੁਹਾਡਾ।